ਨਹੀਂ ਜ਼ੋਰ ਲੱਗੇ ਹੋਏ ਨੂੰ ਮੰਨਦੇ ਜ਼ਰੂਰੀ ਸਾਂਭਣਾ, ਪਾਕੇ ਵੀਡੀਓ ਆ ਫੁਕਰੀ ਜ਼ਰੂਰ ਮਾਰਨੀ। ਕੋਈ ਨਹੀਂ ਕਬੂਤਰਬਾਜ਼ੀ ਦੇ ਨਾਲ ਦਿਲੋਂ ਜੁੜਿਆ, ਮੋਢੇ ਕਿਸੇ ਦੇ ਤੇ ਜ਼ਿੰਮੇਵਾਰੀ ਬੜਾ ਭਾਰ ਨਹੀਂ। ਨਾਲੇ ਪਤਾ ਸਾਨੂੰ ਜਿਹੜੀ ਨੁਕਸਾਨ ਕਰੂਗੀ, ਤਾਂ ਵੀ ਫਿਰਦੇ ਹੋ ਵੀਡੀਓ ਨੂੰ ਸ਼ੇਅਰ ਕਰਦੇ। ਬੰਦ ਕਰੋ ਬਾਜੀ ਲਾਈਵ ਤੇ ਦਿਖਾਉਣੀ ਲੋਕਾਂ ਨੂੰ, ਕਈ ਚੀਜ਼ਾਂ ਤੇ ਭਰਾਵੋ ਚੰਗੇ ਰਹਿਣ ਪਰਦੇ। ਵਾਧਾ ਲਾਉਣਾ ਭਾਵੇਂ ਲਾਓ ਪਰ ਰੱਖੋ ਪਰਦਾ, ਪੋਸਟਰਾਂ ਉੱਤੇ ਕਾਹਤੋਂ ਲਿਖੀ ਜਾਂਦੇ ਹੋ? ਵੱਡੇ ਮੁੱਢ ਬਾਜੀ ਦੇ ਰੌਲੇ ਦੀ ਜੜ ਆ, ਪੈਸੇ ਪਿੱਛੇ ਇੰਨਾ ਵੀ ਕਿਉਂ ਵਿਕੀ ਜਾਂਦੇ ਹੋ? ਲੱਖ ਲਾ ਕੇ ਟੈਂਟ ਤੂੰ ਖਵਾ ਲਾ ਰੋਟੀਆਂ, ਨਾਲੀਆਂ ਤੇ ਬੈਠਣੋਂ ਤਾਂ ਵੀ ਨਹੀਂ ਹਟਣਾ। ਕਈ ਤਾਂ ਬੈਠਿਆਂ ਦੇ ਫਿਰਦੇ ਆ ਹਿੱਸੇ ਭਾਲਦੇ, ਮਾੜਾ ਹੱਕ ਹੁੰਦਾ ਵਾ ਕਿਸੇ ਦਾ ਨੱਪਣਾ। ਜਿਹਦਾ ਨੁਕਸਾਨ ਕਰੋ ਉਹ ਡਿਲੀਟ ਵੀਡੀਓ, ਢਾਲ ਲਾਉਣ ਵਾਲੇ ਫਿਰਦੇ ਕਲੂ ਭਾਲਦੇ। ਕਈ ਤਾਂ ਮਰੇ ਹੋਏ ਕਬੂਤਰਾਂ ਦੀ ਪਾਕੇ ਵੀਡੀਓ, ਲੋਕ ਮਰੀਆਂ ਜਮੀਰਾਂ ਵਾਲੇ ਵਿਊ ਭਾਲਦੇ। ਉਹ ਲੋਕ ਮਰੀਆਂ ਜਮੀਰਾਂ ਵਾਲੇ ਵਿਊ ਭਾਲਦੇ।